ਸੋ ਬਾਈ ਜਿਨ੍ਹਾਂ ਨੂੰ ਸ਼ੌਂਕ ਆ ਨਾ ਬਾਈ ਕੁੱਤੇ ਰੱਖਣ ਦਾ, ਉਹਨਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਦੇ ਰੋਮੀ ਟੋਮੀ ਸ਼ੋਮੀ ਪੱਪੂ ਸ਼ੱਪੂ ਨੂੰ ਨਾ ਬੰਨ੍ਹ ਕੇ ਰੱਖਿਆ ਕਰੋ। ਜੇ ਤੁਹਾਨੂੰ ਪਤਾ ਹੈਗਾ ਵੀ ਉਹ ਕਿਸੇ 'ਤੇ ਭੌਂਕਦਾ ਤਾਂ ਉਹਨੂੰ ਬੰਨ੍ਹ ਕੇ ਰੱਖਿਆ ਕਰੋ, ਕਿਉਂਕਿ ਰਾਹ ਜਾਂਦੇ ਮੇਰੇ ਵਰਗੇ ਗਰੀਬ ਦਾ ਨੁਕਸਾਨ ਹੋ ਜਾਂਦਾ। ਹੁਣ ਆਹ ਦੇਖ ਲਓ ਯਾਰ, ਤੁਸੀਂ ਖੁਦ ਸਮਝਦਾਰ ਹੋ ਯਾਰ, ਕਿੰਨਾ ਔਖਾ ਬੰਦੇ ਨੇ ਖਹਿੜਾ ਛੜਾਇਆ। ਪਤਾ ਨਹੀਂ ਕਿੱਥੇ ਕਿੱਥੇ ਇਹਦੇ ਵਿਚਾਰੇ ਦੇ ਵੱਢਿਆ ਹੋਊ, ਕਿੱਥੇ ਕਿਤੇ ਦੰਦ ਮਾਰੇ ਹੋਣਗੇ, ਕਿੰਨੇ ਟੀਕੇ ਲੱਗਣੇ, ਕੁਛ ਨਹੀਂ ਪਤਾ ਹੈਗਾ। ਸੋ ਵੀਡੀਓ ਦਿਖਾਉਣ ਦਾ ਮਕਸਦ ਇਹੀ ਆ ਵੀ ਜਿਹੜੇ ਰਾਹਗੀਰ ਨੇ ਬਾਈ, ਉਹ ਵੀ ਆਪਣਾ ਧਿਆਨ ਦੇ ਨਾਲ ਲੰਘਿਆ ਕਰੋ। ਜੇ ਤੁਹਾਨੂੰ ਕਿਤੇ ਦਿਖਦਾ ਵੀ ਰਸਤੇ 'ਚ ਉਹ ਘਰ ਦੇ ਵਿੱਚ ਕੁੱਤਾ ਰੱਖਿਆ ਹੋਇਆ ਹੈਗਾ, ਤਾਂ ਉੱਥੋਂ ਆਪਣਾ ਬਹੁਤ ਹੁਸ਼ਿਆਰ ਹੋ ਕੇ ਲੰਘੋ। ਅਤੇ ਜਿਨ੍ਹਾਂ ਦੇ ਘਰ ਦੇ ਵਿੱਚ ਰੱਖੇ ਹੋਏ ਨੇ, ਉਹਨਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਣੇ ਪੱਪੂ ਸ਼ੱਪੂ ਨੂੰ ਬੰਨ੍ਹ ਕੇ ਰੱਖਿਆ ਕਰੋ। ਜੇ ਤੁਹਾਨੂੰ ਪਤਾ ਵੀ ਉਹ ਕਿਸੇ 'ਤੇ ਭੌਂਕਦਾ, ਉਹਨੂੰ ਬੰਨ੍ਹ ਕੇ ਰੱਖੋ, ਕਿਉਂਕਿ ਯਾਰ ਕਿਸੇ ਦਾ ਨੁਕਸਾਨ ਹੋ ਜਾਂਦਾ। ਦੇਖ ਲਓ ਯਾਰ, ਕਿੰਨਾ ਔਖਾ ਬਾਈ ਨੇ ਖਹਿੜਾ ਛੜਾਇਆ ਯਾਰ ਇਹ ਤੋਂ। ਹੁਣ ਦੇਖ ਲਓ ਕਈ ਵਾਰ ਇਹਦੇ ਮਗਰ ਪਿਆ, ਕਿੰਨਾ ਮਤਲਬ ਆਹ ਦੋ ਢਾਈ ਮਿੰਟ ਦੀ ਵੀਡੀਓ ਆ ਬਾਈ, ਲਗਾਤਾਰ ਉਹਨੂੰ ਇੰਨਾ ਟਾਈਮ ਇਹਦੇ ਮਗਰ ਪਿਆ ਰਿਹਾ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੀ ਹੋਣਾ ਚਾਹੀਦਾ ਵੀ। ਬਾਕੀ ਬਾਈ ਗੱਲ ਜੋ ਮੈਂ ਕਹੀ ਹੈ ਸਹੀ ਕਹੀ ਹੈ ਵੀ ਇਹਨੂੰ ਬੰਨ੍ਹ ਕੇ ਰੱਖਣਾ ਚਾਹੀਦਾ, ਕਿਉਂਕਿ ਯਾਰ ਇਹਨਾਂ ਦਾ ਕੋਈ ਇਤਬਾਰ ਨਹੀਂ ਹੁੰਦਾ। ਅਕਸਰ ਮੈਂ ਰੀਅਲ ਲਾਈਫ ਦੇ ਵਿੱਚ ਵੀ ਬਹੁਤ ਦੇਖ ਚੁੱਕਿਆ, ਵੀਡੀਓ ਵੀ ਵੈਸੇ ਰੀਅਲ ਆ, ਕੈਮਰਾ ਲੱਗਿਆ ਘਰ ਦਾ ਜੋ ਬੰਦੇ ਨਾਲ ਸੀਨ ਹੋਇਆ। ਆਪਾਂ ਵੀ ਊਂ ਵੀ ਅਕਸਰ ਆਪਾਂ ਆਪਣੀ ਲਾਈਫ ਦੇ ਵਿੱਚ ਵੀ ਦੇਖਦੇ ਹਾਂ ਵੀ ਕਿੰਨੇ ਲੋਕਾਂ ਦੇ ਨਾਲ ਕੀ ਕੀ ਕੁਛ ਹੁੰਦਾ ਗਾ, ਹੈ ਨਾ। ਕਈ ਵਾਰੀ ਤਾਂ ਕੇ ਕੇਸ ਹੀ ਚੱਲ ਪੈਂਦੇ ਨੇ ਇਹ ਚੀਜ਼ਾਂ ਪਿੱਛੇ। ਆਹ ਦੇਖ ਲਓ ਯਾਰ, ਕਿੰਨਾ ਵਿਚਾਰੇ ਨੇ ਖਹਿੜਾ ਔਖਾ ਛੜਾਇਆ ਨਾ। ਸੋ ਬਾਈ ਧਿਆਨ ਰੱਖਿਆ ਕਰੋ ਤੇ ਸਤਰਕ ਰਿਹਾ ਕਰੋ। ਬਾਕੀ ਵੀਡੀਓ।